ਕੀ ਹਾਲ ਚਾਲ ਸਾਰੇ ਦੋਸਤ ਮਿੱਤਰਾਂ ਦਾ? ਓ ਖੜ ਜਾ ਯਾਰ, ਤੂੰ ਫੇਰ ਖੁਰਕ ਲਈ। ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਅੱਜ ਆਪਾਂ ਨਾ mahindra ਦੀਆਂ ਕੁਛ ਕੁ ਕਮੀਆਂ ਬਾਰੇ ਗੱਲ ਕਰਦੇ ਹਾਂ ਜਿਹੜੀਆਂ ਆਪਾਂ ਨੂੰ ਫੇਸ ਹੋਈਆਂ ਨੇ। ਉਹ ਯਾਰ, ਤੇ ਦੱਸਾਂਗੇ ਨਾ ਕੀ ਕੀ ਕਮੀਆਂ ਨੇ, ਕਿਉਂਕਿ ਚੰਗੀਆਂ ਗੱਲਾਂ ਤਾਂ ਆਪਾਂ ਕਰ ਹੀ ਲੈਂਦੇ ਹੁੰਦੇ ਆ ਨਾ ਆਪਦੇ ਚੀਜ਼ ਦੀਆਂ, ਮਾੜੀਆਂ ਹਰੇਕ ਦੱਬ ਕੇ ਰੱਖ ਲੈਂਦਾ। ਆਪਾਂ ਨੂੰ ਜਿਹੜੀਆਂ ਫੇਸ ਹੋਈਆਂ ਉਹੀ ਗੱਲਾਂ ਦੱਸਾਂਗੇ ਤੁਹਾਨੂੰ। ਤੇ ਆਪਾਂ ਨੂੰ ਕੁਛ ਕੁ ਕਮੀਆਂ ਮਹਿਸੂਸ ਹੋਈਆਂ ਇਹਦੇ ਵਿੱਚ। ਸਾਰਿਆਂ ਤੋਂ ਪਹਿਲਾਂ ਤਾਂ ਜਦੋਂ ਆਪਾਂ tractor ਤੇ ਬੈਠਦੇ ਹਾਂ, ਸਾਰਿਆਂ ਤੋਂ ਵੱਡੀ ਕਮੀ ਇਹਦੀ ਸੀਟ। ਸੀਟ ਵੈਸੇ ਤਾਂ ਠੀਕ ਆ, ਪਰ ਬਾਹਲੀ ਖੜ੍ਹਵੀਂ ਸੀਟ ਹੈ ਇਹਦੀ। ਹੁਣ ਤਾਂ ਚਲੋ ਆਹ ਲੱਗ ਰਿਹਾ ਨਾ ਜਿਵੇਂ ਸੀਟ ਐਂ ਹੈਗੀ, ਇਹਦੇ ਨਾਲ ਢੂਹੀ ਲੱਗਦੀ ਨਹੀਂ ਬੰਦੇ ਦੀ, ਬੰਦੇ ਨੂੰ ਆਪਦਾ ਸਹਾਰਾ ਲਾ ਕੇ ਐਂ ਨਾ ਸਿੱਧਾ ਬੈਠਣਾ ਪੈਂਦਾ ਹੈਗਾ। ਇਹ ਤੁਸੀਂ ਆਖੋਗੇ ਯਾਰ ਇਹ ਕੀ ਕਮੀ ਹੋਈ? ਬਈ ਜਦੋਂ ਆਪਾਂ ਚਲਾਉਣੇ ਆ tractor 5-6 ਘੰਟੇ ਲਗਾਤਾਰ, ਆਪਦੀ ਢੂਹੀ ਦੇ ਸਹਾਰੇ ਤੇ ਬੈਠਣਾ ਬਹੁਤ ਔਖਾ ਹੁੰਦਾ ਗਾ। ਉਸੇ ਕਰਕੇ ਸੀਟ ਕਵਰ ਵੀ ਓਨੀ ਗੱਲ ਨਹੀਂ ਬਣਦੇ, ਪਰ ਜਿਹੜੀ ਕੰਪਨੀ ਫਿਟਡ ਸੀਟ ਹੀ ਇਦਾਂ ਦੀ ਹੋਵੇ ਤਾਂ ਉਹ ਗੱਲ ਹੀ ਕੁਛ ਵੱਖ ਹੁੰਦੀ ਹੈਗੀ। ਤੇ ਜਿਹੜੀ ਇਹਦੀ ਸਾਰਿਆਂ ਤੋਂ ਵੱਡੀ ਕਮੀ ਆ mahindra ਜੀ, ਮੈਨੂੰ ਨਹੀਂ ਪਤਾ ਇਹ ਨੋਵੋ 'ਚ ਆ ਰਹੀ ਹੈ ਕਿ ਹਰ ਇੱਕ ਚੀਜ਼ ਦੀ ਕਲਰ ਕੁਆਲਿਟੀ। ਬਈ ਕਲਰ ਕੁਆਲਿਟੀ ਜਿੰਨੀ ਕੁ ਕਹਿ ਦੋ ਉਨੀ ਕੁ ਘਟੀਆ ਇਹਦੀ mahindra ਦੀ, ਭਾਵੇਂ ਕਿਵੇਂ ਮਰਜ਼ੀ ਕਰੋ। ਇੱਕ ਸਾਲ 'ਚ tractor ਆਹ ਚੀਜ਼ਾਂ ਤੋਂ ਰੰਗ ਤਾਂ ਚਲੋ ਲਹਿਣਾ ਜਾਇਜ਼ ਗੱਲ ਆ, ਕਿਉਂਕਿ ਆਪਾਂ ਇਹ ਨਾ ਵੀ ਜਦੋਂ ਮਾਰਦੇ ਆ ਪੈਰ ਪੂਰ ਵੱਜੀ ਜਾਂਦਾ ਰਹਿੰਦਾ। ਬਾਈ ਜਿੱਥੇ ਮੈਂ ਇਹਦੇ ਹਾਈ ਪ੍ਰੈਸ਼ਰ ਨਾਲ ਪਾਣੀ ਮਾਰਦਾ ਹਨਾ, ਆਹ ਦੇਖੋ, ਤੇ ਹੁਣ ਨਾ ਮਿੱਟੀ ਬਾਹਲੀ ਲੱਗ ਰਹੀ, ਨਹੀਂ ਮੈਂ ਤੁਹਾਨੂੰ ਦਿਖਾਈ ਦਿੰਦਾ। ਇਹੋ ਜਿਹੀਆਂ ਚੀਜ਼ਾਂ 'ਚ ਜਿਵੇਂ ਉਰੇ ਪਾਣੀ ਮਾਰਦਾ ਨਾ, ਉਹਦੀ ਰੰਗ ਦੀ ਪੇਪੜੀ ਬਣ ਕੇ ਲਹਿ ਜੂਗੀ। ਆਹ ਦੇਖੋ ਲਹੀ ਪਈ ਆ। ਆਹ ਤਾਂ ਹਜੇ ਕੁਝ ਵੀ ਨਹੀਂ ਬਈ, ਮੈਂ ਬਾਹਲੀ ਜਗ੍ਹਾ ਤੋਂ ਦਿਖਾ ਸਕਦਾ। ਦੇਖੋ, ਕੋਈ ਕਹਿ ਸਕਦਾ ਇਹ ਹਜੇ 1 ਸਾਲ ਪੁਰਾਣਾ tractor ਹੈਗਾ। ਤੇ ਇੱਕ ਨਾ ਇਹਦੀ ਪਤਾ ਨਹੀਂ ਕੀ ਚੱਕਰ ਆ ਬਈ, ਇਹਦੇ ਐਂ ਜੀ ਲੱਗਦਾ ਮਾੜਾ ਜਿਹਾ ਲਿਬੜ ਜੇਗੀ ਯਾਰ, ਪਤਾ ਨਹੀਂ ਕੀ ਹੋ ਰਿਹਾ tractor ਨੂੰ ਨਾ, ਨਜਾਇਜ਼ ਹੀ ਲਿਬੜਿਆ ਪਿਆ ਹੈਗਾ। ਇਹ ਤਾਂ ਬਈ ਨਜਾਇਜ਼ ਵੱਡੀ ਕਮੀ ਆ, mahindra ਨੂੰ ਸੁਧਾਰਨੀ ਚਾਹੀਦੀ ਆ ਬਈ ਨਵੇਂ। ਜੇ ਤੁਹਾਡਾ tractor 1 ਸਾਲ 'ਚ ਰੰਗ ਛੱਡ ਗਿਆ, ਫਿਊਚਰ 'ਚ ਆਪਾਂ ਕੀ ਕਰਾਂਗੇ ਯਾਰ? 10-15 ਸਾਲ tractor ਚੱਲੂ, ਉਦੋਂ ਕਿੱਧਰ ਜਾਵਾਂਗੇ? ਤੇ ਇੱਕ ਬਈ ਇਹਦੇ ਵਾਟਰ ਸਪਰੇਟਰ ਹੋਣਾ ਚਾਹੀਦਾ ਸੀ ਉਰੇ, ਜਿਹੜਾ ਕਿ ਆਪਣੇ ਪਾਣੀ ਨੂੰ ਅੱਡ ਕਰ ਦਿੰਦਾ ਹੈਗਾ ਹਨਾ, ਉਹ ਇਹਦੇ ਵਿੱਚ ਹੈ ਹੀ ਨਹੀਂ। ਪਤਾ ਨਹੀਂ ਕੀ ਚੱਕਰ ਹੈ ਯਾਰ, ਕੰਪਨੀ ਭਾਵੇਂ ਕਿੰਨੀ R&D ਕਰਦੀ ਹੈ, ਪਰ ਜਿਹੜਾ ਵਾਟਰ ਸਪਰੇਟਰ ਜ਼ਰੂਰੀ ਆ। ਕੰਪਨੀ ਨੂੰ ਨਹੀਂ ਪਤਾ ਆਪਣੇ ਘਰਾਂ ਦੇ ਵਿੱਚ ਕਿਸ ਹਾਲਾਤਾਂ ਦੇ ਵਿੱਚ ਆਪਾਂ ਤੇਲ ਪਾਉਣੇ ਆ, ਕੀ ਆਪਣੇ ਕੋਲੇ ਚੀਜ਼ਾਂ ਹੁੰਦੀਆਂ ਨੇ, ਸਾਰਾ ਕੁਝ ਵਿੱਚ ਹੀ ਆਉਂਦਾ ਘੋਲ ਮਿਲ ਕੇ। ਹਾਂ, ਪਰ ਇੱਕ ਚੰਗੀ ਗੱਲ ਇਹਦੀ ਜ਼ਰੂਰ ਹੈਗੀ, ਇਹਦੀ ਟੈਂਕੀ ਦੇ ਵਿੱਚ ਜਾਲੀ ਲੱਗੀ ਹੋਈ ਆ। ਉਹ ਕੰਮ ਤਾਂ ਸਾਰਾ 20-25 ਰੁਪਈਆਂ ਦਾ, ਪਰ ਬਈ ਉਹ ਬਣਾਵਟ ਜਿਹੜੀ ਹੋਰ ਕੰਪਨੀ ਨਹੀਂ ਦੇ ਰਹੀ, ਉਹ 20-25 ਰੁਪਈਆਂ ਦੀ ਚੀਜ਼ ਹੈ ਜਿਹੜੀ ਉਹ ਕੰਪਨੀ ਦੇ ਰਹੀ ਹੈ। ਉਹਦੇ ਕਰਕੇ ਆਪਣਾ ਬਈ ਇੰਜਣ ਦੀ ਲਾਈਫ ਬਹੁਤ ਵਧ ਰਹੀ ਹੈ, ਬਹੁਤ ਆਪਣਾ ਕਚਰਾ ਅੰਦਰ ਜਾਣੋ ਰਹਿ ਜਾਂਦਾ ਹੈਗਾ। ਤੇ ਬਾਕੀ ਚੰਗੀਆਂ ਚੀਜ਼ਾਂ ਵੀ ਨੇ, ਜਿਵੇਂ ਇਹਦੀ ਕਨੋਪੀ ਲੱਗਣ ਨੂੰ ਪੂਰੀ ਵਧੀਆ ਜਗ੍ਹਾ ਦਿੱਤੀ ਹੋਈ ਹੈ ਯਾਰ, ਹਨਾ, ਕਿ ਕੋਈ ਦਿੱਕਤ ਨਹੀਂ ਆਉਂਦੀ ਕਿ ਜਿਵੇਂ ਇਹਦਾ ਡਬਲ ਸੈਂਸਿੰਗ ਵਾਲਾ ਸਿਸਟਮ ਦੇਤਾ। ਹਾਂ, ਤੇ ਇੱਕ ਯਾਰ ਇਹ ਪਤਾ ਨਹੀਂ ਕੀ ਚੱਕਰ ਹੈਗਾ, ਵਾਈਬ੍ਰੇਸ਼ਨ ਮੈਂ ਤੁਹਾਨੂੰ ਦੱਸੀ ਸੀ ਪਤਾ ਕਿ ਨਾ, ਵਾਈਬ੍ਰੇਸ਼ਨ ਇਹਨਾਂ ਦੀ ਕਿਉਂ ਇੰਨੀ ਨਜਾਇਜ਼ ਹੈਗੀ। ਮੈਂ ਇੱਕ ਦੋ ਨਾਲ ਗੱਲ ਵੀ ਕੀਤੀ, ਜਦੋਂ ਮੈਂ 1000-900 ਚੱਕਰ ਤੇ ਰੱਖਦਾ, ਤੀਜਾ ਗੇਅਰ ਪਾ ਲੈਂਦਾ ਬਈ, ਐਂ ਐਂ ਕੰਬਦਾ ਜਾਂਦਾ ਸਾਰਾ tractor, ਸਟੀਅਰਿੰਗ ਵਾਈਬ੍ਰੇਟ ਕਰਦਾ, ਆਹ ਚੀਜ਼ਾਂ ਸਾਰਾ ਮਗਰਾਟ ਮਗਰੂਟ ਸਭ ਕੁਝ ਇਹਦਾ ਫੁੱਲ ਵਾਈਬ੍ਰੇਸ਼ਨ ਮੋਡ ਤੇ ਹੀ ਹੋ ਜਾਂਦਾ ਨਾ, ਜਿਵੇਂ ਕੋਈ ਅੱਡ ਹੀ ਮੋਡ ਦਿੱਤਾ ਹੁੰਦਾ ਵਾਈਬ੍ਰੇਸ਼ਨ ਵਾਲਾ।
ਤੇ ਹੁਣ ਜਿਹੜੀ ਇਹ ਆਪਾਂ ਨੂੰ ਕਮੀ ਇਹਦੀ ਵਾਹੀ ਦੇ ਵਿੱਚ ਆਉਂਦੀ, ਜਦੋਂ ਆਪਾਂ ਵਾਹੀ ਕਰਦੇ ਹਨਾ, ਉਹ ਕਮੀ ਆ ਬਾਈ ਇਹਦੀ ਗੇਅਰਾਂ ਦੀ। ਮੈਂ ਜਦੋਂ ਵੀ ਚਲਾਉਣਾ ਇਹਨੂੰ, ਤੀਜੇ ਮੀਡੀਅਮ ਦੇ ਵਿੱਚ ਕਲਟੀਵੇਟਰ ਲਾਉਣਾ, ਤੁਹਾਨੂੰ ਕੱਲ੍ਹ ਦਿਖਾਇਆ ਵੀ ਸੀਗਾ ਹਨਾ। ਤੀਜੇ ਮੀਡੀਅਮ ਦੇ ਵਿੱਚ ਬਾਈ ਪਹਿਲੇ ਹਾਈ ਨਾਲੋਂ ਨਾ, ਜੇ ਪਹਿਲੇ ਹਾਈ 'ਚ 5 ਦੀ ਸਪੀਡ ਆ ਤੇ ਤੀਜੇ ਮੀਡੀਅਮ 'ਚ ਉਹੀ ਚੱਕਰਾਂ ਤੇ 6.5 ਦੀ ਸਪੀਡ ਆ। ਕਿੱਥੇ ਬਾਈ ਉਹ 7, 7.5 ਹੁੰਦੀ ਤਾਂ ਗੱਲ ਅੱਡ ਹੁੰਦੀ ਸੀ। ਤੇ ਬਾਈ ਜਿਹੜੀ ਇਹਦੀ ਹਾਈ ਲੋ ਹਾਈ ਦੀ ਗੱਲ ਕਰੀਏ, ਦੂਜਾ ਹਾਈ ਤੇ ਚੌਥਾ ਮੀਡੀਅਮ ਬਾਈ ਪਤਾ ਨਹੀਂ ਲੱਗਦਾ ਇਹਨਾਂ 'ਚ ਫਰਕ ਹੈਗਾ ਵੀ ਹੈ ਕਿ ਨਹੀਂ ਹੈਗਾ। ਇਹਦਾ ਮਤਲਬ ਕੀ ਹੈ, ਸੇਮ ਗਰਾਰੀਆਂ ਪਾ ਪਾ ਗੇਅਰ ਦੀਆਂ ਦੇਈ ਜਾਣੀਆਂ ਆਪਾਂ ਬੰਦਿਆਂ ਨੂੰ ਹਨਾ, ਜੇ ਆਪਾਂ ਨਹੀਂ ਪਤਾ ਲੱਗ ਰਿਹਾ ਯਾਰ। ਜਾਂ ਤਾਂ ਚੌਥੇ ਮੀਡੀਅਮ ਦੀ ਸਪੀਡ ਵੱਧ ਹੁੰਦੀ, ਜਾਂ ਤਾਂ ਤੀਜੇ ਮੀਡੀਅਮ ਤੇ ਚੌਥੇ ਮੀਡੀਅਮ ਦੀ ਥੋੜ੍ਹੀ ਥੋੜ੍ਹੀ ਫਰਕ ਰੱਖ ਕੇ ਚੌਥੇ ਦੂਜੇ ਹਾਈ ਦੀ ਜ਼ਿਆਦਾ ਕਰ ਦਿੰਦੇ। ਸਪੀਡਾਂ ਤਾਂ ਸੇਮ ਆ, ਇਹਨਾਂ ਦਾ ਫਾਇਦਾ ਕੀ ਰਿਹਾ? ਪਹਿਲਾ, ਤੀਜਾ, ਦੂਜਾ ਤੇ ਚੌਥਾ ਸਾਰੇ ਸੇਮ ਸਪੀਡਾਂ ਦੇਈ ਜਾਂਦੇ ਹੋਗੇ। ਪੰਜਵਾਂ ਹਾਈ ਆਪਾਂ ਨੂੰ ਵਾਹੀ ਦੇ ਵਿੱਚ ਕੰਮ ਆਉਂਦਾ ਨਹੀਂਗਾ। ਇਹ ਰਹਿ ਗਿਆ ਬਈ ਤੀਜਾ ਹਾਈ, ਉਹ ਸੌਰੀ, ਤੀਜਾ ਮੀਡੀਅਮ ਤੇ ਪਹਿਲਾ ਹਾਈ, ਠੀਕ ਹੈ ਨਾ। ਇਹਨਾਂ 'ਚ ਸਪੀਡਾਂ ਦਾ ਇੰਨਾ ਅੰਤਰ ਹੈ ਨਹੀਂ। ਹਾਂ, ਤੀਜੇ ਮੀਡੀਅਮ 'ਚ ਜ਼ਰੂਰ ਜ਼ਿਆਦਾ ਹੈਗੀ ਆ, ਪਰ ਇੰਨੀ ਵੀ ਨਹੀਂ, ਕਿਉਂਕਿ ਹਰੇਕ ਜ਼ਿਮੀਂਦਾਰ 1500 ਤੋਂ 1800 ਚੱਕਰ ਤੇ ਵਾਹੁੰਦਾ, ਉਹ 'ਚ ਸਪੀਡ ਅਰਜਨ ਦੀ ਬਹੁਤ ਘੱਟ ਹੈਗੀ। ਹਾਲਾਂਕਿ ਦੂਜੇ tractor ਜਿਵੇਂ ਫਾਰਮ 60 ਦੀ ਬਹੁਤ ਹਾਈ ਸਪੀਡ ਹੁੰਦੀ ਹੈਗੀ ਉਹੀ ਗੇਅਰਾਂ ਦੇ ਵਿੱਚ। ਕਿੱਥੇ ਤਾਂ ਬਈ ਹੁਣ ਤੁਸੀਂ ਐਂ ਲਾ ਲਓ ਯਾਰ, ਘੰਟੇ 'ਚ ਕੰਮ ਨਿਬੜਨਾ ਤੇ ਕਿੱਥੇ ਬਈ ਸਵਾ ਘੰਟਾ ਲੱਗਣਾ, ਉਹ 'ਚ ਤੇਲ ਵੀ ਜ਼ਿਆਦਾ ਖਪਤ ਕਰੂਗਾ ਹਨਾ। ਤੇ ਬਾਕੀ ਸਭ ਕੁਝ ਸੈੱਟ ਆ ਨਾ, ਤੁਸੀਂ ਦੇਖੋ। ਤੇ ਇੱਕ ਇਹਨਾਂ ਦੇ ਬਈ ਪਤਾ ਨਹੀਂ ਯਾਰ ਬ੍ਰੇਕਾਂ 'ਚ ਵੀ ਚੱਕਰ ਹੈਗਾ। ਅੰਦਰਲਾ ਬ੍ਰੇਕ ਆਪਾਂ ਥੋੜ੍ਹਾ ਜਿਹਾ ਲਾਉਣ ਜ਼ਿਆਦਾ ਲੱਗਦੇ ਹਨ, ਕਿਉਂਕਿ ਅੰਦਰਲੇ ਤੇ ਇਹ ਰੈਲਾ ਹੀ ਹੋ ਜਾਂਦਾ ਹੈਗਾ ਨਾ, ਲੱਗਣੋਂ ਹੀ ਹਟ ਜਾਂਦਾ ਹੈਗਾ। ਇਹ ਕਮੀ ਤਾਂ ਨਹੀਂ ਕਹਿ ਸਕਦੇ, ਪਰ ਕੋਈ ਦੇਣਾ ਚਾਹੀਦਾ ਸੀ ਆਟੋ ਐਡਜਸਟਮੈਂਟ ਵਗੈਰਾ ਹਨਾ। ਤੇ ਜਿਹੜੀ ਇੱਕ ਹੋਰ ਕਮੀ ਹੈਗੀ, ਆਹ ਚੀਜ਼ ਇਹਦੀ ਹੈਂਡ ਬ੍ਰੇਕ ਐ ਲਾਤਾ, ਥੋੜ੍ਹੇ ਟਾਈਮ ਬਾਅਦ ਇਹ 2 ਸਾਲ ਬਾਅਦ ਇਹ ਵੀ ਖਤਮ ਹੋ ਜੂ, ਖਰਾਬ ਹੋ ਜੂਗਾ, ਕੋਈ ਜ਼ਿਆਦਾ ਟਾਈਮ ਨਹੀਂ ਕੱਢਦਾ ਇਹ। ਇਹ ਮਾਈਨਰ ਜਿਹੀਆਂ ਚੀਜ਼ਾਂ ਨੇ, ਪਰ ਹਾਂ ਐਡਾ ਨਹੀਂ ਹੈਗਾ ਬਾਈ ਕਿ ਇਹ tractor ਹੀ ਨਾ ਲਓ, ਕਿਉਂਕਿ ਜੇ ਮੈਂ ਦੁਬਾਰੇ tractor ਲਿਆ ਗਾ ਇਹ, ਕਿਉਂਕਿ ਜੇ ਮੈਂ ਦੁਬਾਰੇ tractor ਲਿਆ, tractor 'ਚ ਕੋਈ ਗੱਲਬਾਤ ਸੀ, ਮੈਨੂੰ ਦਮ ਲੱਗਿਆ ਗੱਲ 'ਚ, ਮੈਂ ਤਾਂ ਲੈ ਲਿਆ। ਤੇ ਕਮੀਆਂ ਬਈ, ਕਮੀਆਂ ਹੁੰਦੀਆਂ ਹਰੇਕ tractor 'ਚ ਨਾ, ਬਹੁਤ tractor 'ਚ, ਹਰੇਕ tractor 'ਚ ਹੀ ਕਮੀ ਹੈਗੀ, ਨਿੱਕੀਆਂ ਨਿੱਕੀਆਂ ਕਮੀਆਂ ਹੁੰਦੀਆਂ, ਉਹ ਕੋਈ ਦੱਸਦਾ ਨਹੀਂ ਕਿ ਗੱਲ ਦੱਬ ਲੈਂਦੇ ਆ। ਇੱਕ ਬਾਈ ਇਹਦੀ ਆਹ ਜਿਹੜੀ ਸ਼ੋਅ ਖੋਲ੍ਹਣ ਵਾਲੀ ਨਾ, ਹੁਣ ਤਾਂ ਐਂ ਖੁੱਲ੍ਹਦੀ ਨਾ ਪੜਕ ਦੇਣੇ, ਆਹ ਖੋਲ੍ਹਣੋਂ ਹਟ ਜੂਗੀ ਜਦੋਂ ਮਿੱਟੀ ਮੁੱਟੀ ਪੈ ਜੂਗੀ ਫੁੱਲ ਹਨਾ, ਤਾਂ ਇਹ ਵੀ ਯਾਰ ਦਿੱਕਤ ਦੇਣ ਲੱਗ ਜੂਗੀ। ਇਹ ਤਾਂ ਬਾਹਲੀ ਵੱਡੀ ਗੱਲ ਆ ਯਾਰ, ਕਿਉਂਕਿ ਨਾ ਹੁਣ ਐਵੇਂ ਕਹੀਏ ਮੇਰੇ ਵਾਲੇ ਮਾਡਲ 'ਚ ਆ 2024 ਮਾਡਲ ਆ ਇਹ ਯਾਰ, ਸ਼ਾਇਦ 24 ਮਾਡਲ ਹੀ ਆ ਇਹ, 24 ਹੋਊਗਾ ਹਾਂ। ਤੇ ਇਹਨਾਂ 'ਚ ਇਹ ਕਮੀਆਂ ਸੀ। ਹੁਣ ਕੀ ਹੋ ਰਿਹਾ ਨਾ, ਜਿਵੇਂ ਆਹ ਬੰਦ ਨਹੀਂ ਹੁੰਦਾ ਹੁੰਦਾ ਚੌਕ ਤੋਂ, ਆਹ ਬਈ ਪੱਤੀ ਲਾਉਣੀ ਪਈ ਮੈਨੂੰ ਵੱਡੀ। ਹੁਣ ਇਹ ਤਾਂ ਇੱਕ ਤਾਂ ਉਰੇ ਜਿਹੜੀ ਰਹਿੰਦੀ ਇਹ, ਇਹਦੇ ਨਾਲ ਰੈਲਾ ਹੋ ਜਾਂਦਾ, ਨਹੀਂ ਤਾਂ ਬੰਦ ਹੀ ਨਹੀਂ ਹੁੰਦੀ ਸੀ ਬਈ। ਅੱਜ ਜਮਾਂ ਨਾ ਸਿਰੇ ਲਾ ਕੇ ਬੈਠਣਾ ਪੈਂਦਾ ਸੀ, ਕਦੇ ਬੰਦ ਹੋ ਜਾਂਦਾ ਸੀ, ਕਦੇ ਹੁੰਦਾ ਨਹੀਂ। ਇਹ ਫਿਰ ਮੈਂ ਆਪ ਜੁਗਾੜਬਾਜ਼ੀ ਕੀਤੀ। ਤੇ ਜਿਹੜਾ ਲੌਕ ਜਿਹਾ ਇਹ ਥੋੜਾ ਟਾਈਮ ਹੀ ਚੱਲਦਾ ਗਾ, ਐ ਨਹੀਂ ਪਤਾ ਬਈ ਫਿਰ ਤਾਂ ਘਣਾਂ ਨਾਲ ਖੋਲਣਾ ਪਵੇ ਇਹ। ਇਹ ਥੋੜੀਆਂ ਥੋੜੀਆਂ ਯਾਰ ਚੀਜ਼ਾਂ ਨੇ ਯਾਰ। ਹਾਂ, ਕੰਪਨੀ ਨੇ ਨੁਕਸਾਨ ਕੁਛ ਨਹੀਂ ਦਿੱਤਾ ਇਹ 'ਚ। ਇਹ ਉਹ ਚੀਜ਼ਾਂ ਨੇ ਬਈ ਜਿਨ੍ਹਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਸਾਫ਼ ਸਫਾਈ ਕਰਨੀ ਪੈਂਦੀ ਹੈ, ਪਰ ਆਪਣੇ ਕੋਲੇ ਇੰਨਾ ਟਾਈਮ ਹੁੰਦਾ ਨਹੀਂ ਕਿ ਆਪਾਂ ਸਾਫ਼ ਸਫਾਈ ਕਰਕੇ ਦਈਏ ਇਹਨਾਂ ਨੂੰ। ਤਾਂ ਕਰਕੇ ਆਪਾਂ ਨੂੰ ਇਹ ਚੀਜ਼ਾਂ 'ਚ ਕਮੀਆਂ ਮਹਿਸੂਸ ਹੋਣ ਲੱਗ ਜਾਂਦੀਆਂ। ਹਾਂ ਬਾਈ, ਕਲਰ ਕੁਆਲਿਟੀ ਵਾਲੀ ਤਾਂ ਜ਼ਰੂਰ ਇਹ 'ਚ ਕਮੀ ਹੈਗੀ ਆ, ਮੰਨਣੀ ਵੀ ਪਊਗੀ ਤੇ ਹੈਗੀ ਹੀ ਆ ਯਾਰ, ਉਹ ਤਾਂ ਭਾਵੇਂ ਕੋਈ ਹੱਲ ਕਰਨ ਹਨਾ, ਕਿਉਂਕਿ ਆਪਾਂ ਨੁਕਸਾਨ ਆਪਾਂ ਨੂੰ ਹੁੰਦਾ ਗਾ, ਮਾੜਾ ਜਿਹਾ ਧੋਣੇ ਆ ਕਿ ਰੰਗ ਲਹਿ ਜਾਂਦਾ ਗਾ। ਤੇ ਦੱਸੋ ਕਿਸਾਨ ਵੀਰੋ, ਤੁਹਾਨੂੰ ਕੀ ਕੀ ਕਮੀਆਂ ਲੱਗਦੀਆਂ ਨੇ tractor 'ਚ? ਇਹ ਕਮੀਆਂ ਬਈ ਉਹ ਤਾਂ ਹੈਗੀਆਂ, ਝੱਲਣ ਯੋਗ ਤਾਂ ਹੈਗੀਆਂ ਨੇ ਕਿ ਠੀਕ ਆ, ਪਰ ਥੋੜੀ ਗੇਅਰਾਂ ਵਾਲੀ ਵੀ ਗੱਲ ਜੀ ਕਰ ਦਿੰਦੇ ਤਾਂ ਵਧੀਆ ਸੀ, ਸਪੀਡ ਰੇਸ਼ੋ ਇਹਦੀ, ਹਨਾ, ਤਾਂ ਵਧੀਆ ਗੱਲ ਸੀਗੀ। ਹੋ ਸਕੇ ਆਪਣੇ 'ਚ ਕੋਈ ਕਮੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ।